ਸਤਨਾਮ ਸ੍ਰੀ waheguru ਸਾਹਿਬ ਜੀ। ਖਾਲਸੇ ਕੇ ਪ੍ਰਸਾਦ ਕਰ ਸੁਤ ਵਿਤ ਕੋਸ ਭੰਡਾਰ, ਰਾਜ ਮਾਲ ਸਾਧਨ ਸਕਲ ਪੁੱਤਰ ਕਲਿੱਤਰ ਵਿਵਹਾਰ। ਲਸ਼ਕਰ ਨੇ ਬਖਵਾਸ ਪ੍ਰਿਤ ਅਨੁਚਰ ਦਾਸੀ ਦਾਸ, ਮਿੱਤਰ ਕੁਟੰਬ ਧਨ ਭਵਨ ਮਮ ਸਮਰਿੱਧ ਕਿਰਪਾ ਕਰਤਾਸ। ਗਿਰੰਬਾਰੀ ਅਰ ਸਾਹਿਬੀ ਤਨ ਮਨ ਪਿੰਡ ਪ੍ਰਾਨ, ਪ੍ਰਸਾਦ ਖਾਲਸਾ ਕਰ ਮਿਲਿਓ ਦਾਨ ਮਾਨ ਸਨਮਾਨ।
waheguru. ਮਾਨ ਸਨਮਾਨ
ਕਿਰਪਾਵੰਤ ਖਾਲਸਾ ਸਗਲ ਤਿਹ ਪ੍ਰਸਾਦ ਭਇਓ ਗੌਰ। ਮੋਹਿ ਸੈ ਰੰਕ ਨਾਥ ਜਗ ਭਟਕਤ ਫਿਰਤ ਕਰੋਰ। ਸੇਵ ਖਾਲਸਾ ਕੀ ਸਫਲ ਪੂਜਾ ਸਤਵਨ ਅਰਗ ਪਾਦ। ਦਾਨ ਮਾਨ ਸਨਮਾਨ ਕਰ ਖੋੜਸ ਬਿਦ ਕਹੋ ਸਵਾਦ। ਆਨ ਸੇਵਨ ਸਫਲ ਕਸ਼ ਈਤ ਊਤ ਪਰਲੋਕ। ਨਿਫਲ ਸੇਵਾ ਤਿਸ ਬਿਨਾ ਕਵੇ ਹਰਖ ਕਬ ਸੋਕ। ਜਜਨ ਭਜਨ ਮਮ ਖਾਲਸਾ ਖਾਲਸਾ ਪੂਜਬੇ ਜੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ ਦਰਸ ਪਰਸ ਮਿਟੇ ਸੋਗ।
ਦਰਸ ਪਰਸ ਮਿਟੇ
ਮੇਰੋ ਇਸ ਤਰੋ ਨਿਸਠਾ ਖਾਲਸਾ ਪੂਜਨ ਧਿਆਨ। ਦਰਸ਼ਨ ਪਰਸਨ ਖਾਲਸਾ ਮੁਕਤ ਰੂਪ ਸਤ ਜਾਨ।
ਜਾਨ।
ਆਤਮ ਰਸ ਜੇ ਜਾਣਹੀ ਸੋ ਹੈ ਖਾਲਸ ਦੇਵ। ਪ੍ਰਭ ਮਹਿ ਮੋਹ ਮਹਿ ਤਾਸ ਮਹਿ ਰੰਚਕ ਨਾਹਿਨ ਭੇਵ। ਆਤਮ ਰਸ ਜੇ ਜਾਣਹੀ ਸੋ ਹੈ ਖਾਲਸ ਦੇਵ। ਪ੍ਰਭ ਮਹਿ ਮੋਹ ਮਹਿ ਤਾਸ ਮਹਿ ਰੰਚਕ ਨਾਹਿਨ ਭੇਵ। ਸਤਨਾਮ ਸ੍ਰੀ waheguru ਸਾਹਿਬ ਜੀ। ਬਿਸ਼ਨ ਪਦ ਜਗਲੇ ਘਰ ਸਾਨੀ, ਨਿਗਮਾਗਮ ਨਿਤ ਪਤ ਉਚਾਰੇ। ਨਮੋ ਨਮੋ ਜਗਦੰਬ ਜਨੇਸ਼ਵਰ ਸ਼ਰੁਤ ਸਿਮਰਤ ਤੋ ਨਾਮ ਰਰੇ। ਨਾਮ ਅਨੰਤ ਅਨੰਤ ਕਹਾਵਤ ਨਿਗਮਾਗਮ ਨਿਤ ਪ੍ਰਤ ਉਚਰੇ। ਨਮੋ ਨਮੋ ਜਗਬੰਦ ਜਨੇਸ਼ਵਰ ਸ਼ਰੁਤ ਸਿਮਰਤ ਤੋ ਨਾਮ ਰਰੇ। ਨਾਮ ਅਨੰਤ ਅਨੰਤ ਕਹਾਵਤ ਨਿਗਮਾਗਮ ਨਿਤ ਪ੍ਰਤ ਉਚਰੇ। ਦਸ ਅਸ਼ਟੰ ਮੁਲਕ ਮਹਿ ਸਰਾਹਤ, ਨੇਕ ਨੇਤ ਕਹਿ ਸਰਨ ਪਰੇ। ਜੋਗੀ ਜਤੀ ਤਪੀ ਪਚਹਾਰੇ, ਪਾਹ ਪਾਹ ਕਹਿ ਦੂਰ ਠਰੇ। ਊਚ ਤੇ ਊਚ ਪੂਰੋ ਅਤ ਸੂਰੋ, ਆਪਨ ਗਤ ਮਿਤ ਆਪ ਜਨੇ। ਔਰਨ ਤੇ ਨਹਿ ਜਾਤ ਬਖਾਨਿਓ, ਮਰਮ ਨ ਜਾਣਤ ਕੋ ਤਨੇ। ਤੁਮਰੀ ਮਹਿਮਾ ਤੁਮਹਿ ਬਨ ਆਵਤ, ਥਕਤ ਭਏ ਮਨ ਬ੍ਰਿੰਦ ਕਨ੍ਹੇ। ਪਾਹ ਪਾਹ ਪਾਵਨ ਪਰਮਾਨੰਦ, ਹਉ ਮਤ ਮੰਦ ਅਪਰਾਧ ਕਹੇ। ਤੁਮਰੀ ਮਹਿਮਾ ਤੁਮਹਿ ਬਨ ਆਵਤ, ਥਕਤ ਭਏ ਮਨ ਬ੍ਰਿੰਦ ਕਹੇ। ਪਾਹ ਪਾਹ ਪਾਵਨ ਪਰਮਾਨੰਦ, ਹਉ ਮਤ ਮੰਦ ਅਪਰਾਧ ਕਹੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਗੱਜ ਕੇ ਜੈਕਾਰਾ ਗਜਾਵੇ, ਸਰਬਲੋਹ ਭਗਵਾਨ ਜੀ ਨੂੰ ਭਾਵੇ, ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।